ਆਹ ਦੇਖੋ ਬਈ ਕੁਦਰਤ, ਆਲ੍ਹਣਾ ਪਾਇਆ ਚਿੜੀ ਨੇ, ਕਿਹੜੇ ਹਿਸਾਬ ਨਾਲ ਬਣਾਇਆ। ਆਪਾਂ ਤਾਂ ਇਹਨਾਂ ਨੂੰ ਕੱਦੂ ਵੀ ਲਾਇਆ ਸੀਗਾ, ਪਰ ਇਹ ਕੱਦੂ ਵਾਲੇ ਨਹੀਂ ਸੀਗੇ, ਇਹਨਾਂ ਨੇ ਊਂ ਬਣਾਇਆ ਗਾ ਆਪ ਹੀ। ਆਹ ਤਾਰ ਲਮਕਾਈ ਹੋਈ ਸੀਗੀ, ਐਤੀ ਬਣਾ ਲਿਆ। ਦੇਖੋ ਕਿਹੜੇ ਹਿਸਾਬ ਤੇ ਬਣਾਇਆ। ਜਾਨਵਰਾਂ ਕੋਲ ਹੀ ਜਾਨਵਰ ਆਉਂਦਾ ਆਪਣੇ, ਮੁਰਗਿਆਂ ਕਰਕੇ ਲਾ ਲਓ ਜਾਂ ਊਂ ਲਾ ਲਓ, ਖੁੱਲੇ ਫਿਰਦੇ ਰਹਿੰਦੇ ਆ ਨਾ ਇੱਥੇ। ਉਹ ਕਬੂਤਰ ਵੀ ਰੱਖੇ ਹੋਏ ਆਪਣੇ, ਉਹ ਵੀ ਖੁੱਲੇ ਹੀ ਰਹਿੰਦੇ ਨੇ, ਆਪੇ ਬਹਿ ਜਾਂਦੇ ਨੇ। ਦੇਖੋ ਕਬੂਤਰ ਆਪਣੇ ਖੁੱਲੇ ਰਹਿੰਦੇ ਇਹ ਚੌਵੀ ਘੰਟੇ। ਆ ਇਹਨਾਂ ਦੇ ਬੱਚੇ ਨੇ, ਚੱਕ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਬਈ ਓਏ, ਇਹਨਾਂ ਦੇ ਮਾਂ ਪਿਓ ਗਏ ਹੋਇਆ ਬਾਹਰ ਦਾਣਾ ਚੁਗਣ, ਤੇ ਆਈ ਨੇ ਤਾਂ ਰੱਖੇ ਨੇ ਆਂਡੇ। ਇਹ ਜਮਾਂ ਖੁੱਲੇ ਰਹਿੰਦੇ ਆ, ਕਦੇ ਨਹੀਂ ਬੰਦ ਕੀਤੇ ਐ, ਆਪੇ ਆ ਕੇ ਰਾਤ ਨੂੰ ਆ ਜਾਂਦੇ, ਤੜਕੇ ਵਗ ਜਾਂਦੇ ਆ। ਆ ਚੂਚੇ ਵੀ ਆਪਣੇ, ਇਹ ਇੱਧਰਲੇ ਪਾਸੇ ਇੰਨੇ ਥਾਂ 'ਚ ਖੁੱਲੇ ਹੁੰਦੇ ਨੇ। ਬਿੱਲੀ ਬੁੱਲੀ ਆਪਣੇ ਆਉਂਦੀ ਨਹੀਂ। ਤੇ ਆਹ ਦੇਖ ਲਓ ਨਾਲੇ ਆਪਣੀਆਂ ਬੱਕਰੀਆਂ, ਹੁਣ ਤਾਂ ਥੋੜ੍ਹੀਆਂ ਹੀ ਰਹਿ ਗਈਆਂ। ਬੱਕਰੇ ਸੀਗੇ ਕਈ, ਉਹ ਵੇਚਤੇ ਸੀ ਸਿਆਲ ਜਿਹੇ 'ਚ। ਆ ਇੱਧਰ ਮੇਮਣਿਆਂ ਦਾ ਤੇ ਚੂਚਿਆਂ ਦਾ ਅੱਡਾ ਗਾ। ਉਹ murga ਫਿਰਦਾ ਆਪਣਾ, ਨਮਾਇਆ ਸੀ। ਤੇ ਬਾਕੀ ਜਾਨਵਰ ਫਿਰਦੇ ਆਪਣੇ ਕਣਕ 'ਚ, ਉਧਰ ਕਣਕ ਖਾਂਦੇ। ਉਹ ਫਿਰਦਾ murga ਇੱਕ, ਤੇ ਆਹ ਕਬੂਤਰ ਆ ਫਿਰਦੇ ਨੇ। ਤਿੰਨਾਂ ਦਾ ਅੱਡੋ ਅੱਡੀ ਰੰਗ ਆ।